ਤੁਸੀਂ ਜੁੜੇ ਹੋ public Samana news channel ਨਾਲ। ਝੋਨੇ ਦੀ ਖਰੀਦ ਦੇ ਸਾਰੇ ਪ੍ਰਬੰਧ ਜਿਹੜੇ ਨੇ ਪੂਰੇ, ਮਜ਼ਦੂਰਾਂ ਦੀ ਮਜ਼ਦੂਰੀ ਦਾ ਦਸ ਪਰਸੈਂਟ ਵਾਧਾ ਮੰਡੀ ਬੋਰਡ ਦੇ ਚੇਅਰਮੈਨ ਬਰਸੜ ਨੇ ਕਿਹਾ। ਅੱਜ ਸਮਾਣਾ ਦੇ ਇੱਕ ਨਿੱਜੀ ਬੈਂਕਟ ਹਾਲ ਦੇ ਵਿੱਚ ਜਿਹੜੀ ਹੈ ਮੀਟਿੰਗ ਕੀਤੀ ਜਾਂਦੀ ਹੈ। ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸੜ ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ, ਜਿੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਝੋਨੇ ਦੀ ਖਰੀਦ ਦੇ ਸਾਰੇ ਪ੍ਰਬੰਧ ਜਿਹੜੇ ਨੇ ਮੁਕੰਮਲ ਤੌਰ ਤੇ ਪੂਰੇ ਕਰ ਦਿੱਤੇ ਗਏ ਨੇ ਤੇ ਮੰਡੀ ਅਤੇ ਪਿੰਡਾਂ ਦੀਆਂ ਸੜਕਾਂ ਵਾਸਤੇ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਨੌਂ ਹਜ਼ਾਰ ਕਰੋੜ ਜਿਹੜਾ ਰੂਰਲ ਡਿਪਾਰਟਮੈਂਟ ਦੇ ਬਾਕੀ ਖੜੇ ਹਨ, ਜਿਨ੍ਹਾਂ ਕਾਰਨ ਦਿੱਕਤ ਆ ਰਹੀ ਹੈ, ਪਰ ਅਠਾਰਾਂ ਸੌ ਕਰੋੜ ਦਾ ਲੋਨ ਲੈ ਕੇ ਜਿਹੜੀਆਂ ਸੜਕਾਂ ਦੀ ਮੁਰੰਮਤ ਜਿਹੜੀ ਆ ਹੁਣ ਕਰਵਾਈ ਜਾਣੀ ਹੈ। ਕੇਂਦਰ ਸਰਕਾਰ ਜਿਹੜੀ ਝੋਨੇ ਦੀ ਖਰੀਦ ਨੂੰ ਦੇਖਦੇ ਐਫਸੀਆਈ ਸੈਲਰ ਗੋਦਾਮ ਜਿਹੜੇ ਨੇ ਖਾਲੀ ਕਰਾਉਣ ਦੇ ਲਈ ਪੈਡੀ ਵੀ ਜਿਹੜੀ ਹੈ ਚੀਜ਼ਾਂ ਵਿੱਚ ਸਾਨੂੰ ਕੋਈ ਦਿੱਕਤ ਨਾ ਆਵੇ। ਭਾਜਪਾ ਵੱਲੋਂ ਕੇਂਦਰ ਸਰਕਾਰ ਦੀਆਂ ਸਕੀਮਾਂ ਜੋ ਪ੍ਰਚਾਰ ਕੀਤਾ ਜਾ ਰਿਹਾ ਹੈ, ਪੰਜਾਬ ਦੀ ਧੱਕੇਸ਼ਾਹੀ ਦਾ ਜਵਾਬ ਦਿੰਦਿਆਂ ਕਿਹਾ ਕਿ ਭਾਜਪਾ ਪੰਜਾਬ ਦੀ ਦੁਸ਼ਮਣ ਪਾਰਟੀ ਹੈ ਅਤੇ ਮਗਰਮੱਛ ਦੇ ਜਿਹੜੇ ਹੰਝੂ ਬਹਾ ਰਹੀ ਹੈ ਤੇ ਰਾਸ਼ਨ ਕਾਰਡ ਜਿਹੜੇ ਨੇ ਗਿਆਰਾਂ ਲੱਖ ਲੋਕਾਂ ਦੇ ਕੱਟਣ ਦੇ ਲਈ ਕੇਂਦਰ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਜਿਹੜੀ ਹੈ ਇੱਕ ਵੀ ਪੈਸਾ ਜਿਹੜਾ ਹਾਲੇ ਤੱਕ ਬਰਬਾਦ ਨਹੀਂ ਕਰ ਰਹੀ, ਪਰ ਕੇਂਦਰ ਸਰਕਾਰ ਲਗਾਤਾਰ ਜਿਹੜੀ ਹੈ ਟਿੱਪਣੀਆਂ ਤੇ ਟਿੱਪਣੀਆਂ ਹੀ ਕਰਦੀ ਨਜ਼ਰ ਆਉਂਦੀ ਹੈ। ਪੰਜਾਬ ਵਿੱਚ ਜਦੋਂ ਹੜ੍ਹ ਆਏ ਸਨ, ਉਦੋਂ ਵੀ ਕੇਂਦਰ ਸਰਕਾਰ ਵੱਲੋਂ ਲੋਕਾਂ ਦੀ ਕੋਈ ਵੀ ਜਿਹੜੀ ਮਦਦ ਹੈ ਨਹੀਂ ਕੀਤੀ ਜਾਂਦੀ। ਸਾਰਾ ਜਿਹੜਾ ਕਰਜ਼ਾ ਹੈ ਅੰਬਾਨੀ ਅਡਾਨੀਆਂ ਦਾ ਹੀ ਮਾਫ ਕੀਤਾ ਗਿਆ ਸੀ, ਕਿਸਾਨਾਂ ਦੇ ਕਰਜ਼ਾ ਜਿਹੜਾ ਮਾਫ ਨਹੀਂ ਕੀਤਾ ਗਿਆ ਸੀ, ਜਿਸ ਕਰਕੇ ਹਰਚੰਦ ਸਿੰਘ ਬਰਸੜ ਵੱਲੋਂ ਅੱਜ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਹੈ ਲਗਾਤਾਰ ਭੜਾਸ ਕੱਢੀ ਜਾਂਦੀ ਹੈ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਸਮਾਣਾ ਦੇ ਬੈਂਕਟ ਹਾਲ ਦੇ ਵਿੱਚ ਇਹ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਏ ਹੋਏ ਮਹਿਮਾਨਾਂ ਵੱਲੋਂ ਹਰਚੰਦ ਸਿੰਘ ਬਰਸੜ ਦਾ ਸਵਾਗਤ ਕੀਤਾ ਜਾਂਦਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਨਿੱਜੀ ਪੈਲੇਸ ਦੇ ਵਿੱਚੋਂ ਨਿਕਲ ਕੇ ਵੀ ਨਜ਼ਰ ਆ ਰਹੀਆਂ ਨੇ, ਜਿੱਥੇ ਵੱਖ-ਵੱਖ ਲੋਕ ਪਹੁੰਚਦੇ ਨੇ, ਚਾਹੇ ਉਹ ਸੈਲਰ ਸਨ, ਚਾਹੇ ਹੋਰ ਵੀ ਜਿਹੜੇ ਸ਼ਹਿਰ ਦੇ ਲੋਕ ਸਨ, ਉਹ ਉੱਥੇ ਪਹੁੰਚਦੇ ਨੇ। ਉਹਨਾਂ ਵੱਲੋਂ ਸਾਰਿਆਂ ਵੱਲੋਂ ਹੀ ਜਿਹੜਾ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਜਨਤਾ ਪਾਰਟੀ ਪੰਜਾਬ ਦੀ ਨੰਬਰ ਇੱਕ ਦੁਸ਼ਮਣ ਜਮਾਤ ਹੈ। ਜਿਹੜੇ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ, ਪੰਜਾਬ ਦਾ ਨੌਂ ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ, ਉਹ ਸਾਡੇ ਆੜ੍ਹਤੀ ਭਰਾਵਾਂ ਵਾਸਤੇ, ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ, ਪਿੰਡਾਂ ਦੀਆਂ ਲਿੰਕ ਸੜਕਾਂ ਵਾਸਤੇ ਬਣਨਾ, ਉਹ ਤਾਂ ਦੇ ਨਹੀਂ ਰਹੇ। ਇਹ ਮਗਰਮੱਛ ਦੇ ਹੰਝੂ ਗੇਰ ਰਹੇ ਨੇ। ਔਰ ਮੈਂ ਤੁਹਾਨੂੰ ਹੋਰ ਦੱਸਦਾ, ਇਹਨਾਂ ਨੇ ਗਿਆਰਾਂ ਲੱਖ ਜਿਹੜੇ ਰਾਸ਼ਨ ਕਾਰਡ ਲੋਕਾਂ ਨੂੰ ਰਾਸ਼ਨ ਮਿਲਦਾ, ਕੇਂਦਰ ਸਰਕਾਰ ਵੱਲੋਂ ਮਿਲਦਾ, ਉਹ ਰਾਸ਼ਨ ਕੱਟਣ ਦਾ ਵੀ ਨੋਟਿਸ ਪੰਜਾਬ ਸਰਕਾਰ ਨੂੰ ਭੇਜਤਾ। ਗਿਆਰਾਂ ਲੱਖ ਦਾ ਮਤਲਬ ਹੈ ਕਿ ਜੇ ਉਹਦੇ ਨਾਲ ਤੁਸੀਂ ਪੰਜ ਬੰਦੇ ਵੀ ਇੱਕ ਨਾਲ ਇਫੈਕਟ ਹੋਣ ਤਾਂ ਪਚਵੰਜਾ ਲੱਖ ਬੰਦੇ ਇਫੈਕਟ ਹੁੰਦੇ ਨੇ। ਇਹ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਸਿਰਫ ਮਗਰਮੱਛ ਦੇ ਹੰਝੂ ਬਹਾ ਰਹੀ ਹੈ। ਅੱਜ ਕਿਉਂਕਿ ਇਲੈਕਸ਼ਨ ਅੱਗੇ ਸਤਾਈ ਦੀ ਹੈਗੀ ਆ, ਇਹ ਸਾਢੇ ਤਿੰਨ ਸਾਲ ਤੋਂ ਸੁੱਤੇ ਪਏ ਨੇ। ਕੇਂਦਰ 'ਚ ਗਿਆਰਾਂ ਸਾਲ ਹੋ ਗਏ ਮੋਦੀ ਸਾਹਿਬ ਨੂੰ। ਮੈਂ ਪੁੱਛਣਾ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਕਿ ਪੰਜਾਬ ਨੂੰ ਇੱਕ ਰੁਪਈਆ ਵੀ ਦੱਸਣ, ਕੋਈ ਪੈਕੇਜ ਦਿੱਤਾ? ਪੰਜਾਬ ਦੇ ਵਿੱਚ ਪਿਛਲੇ ਸਾਲ ਹੜ੍ਹ ਆਏ ਸੀਗੇ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਘੱਟੋ ਘੱਟ ਪੰਦਰਾਂ ਹਜ਼ਾਰ ਕਰੋੜ ਦਾ ਪੈਕੇਜ ਦਿਓ, ਐਡਾ ਵੱਡਾ ਨੁਕਸਾਨ ਹੋਇਆ, ਕੋਈ ਪੈਸਾ ਨਹੀਂ ਉਹਨਾਂ ਨੇ ਦਿੱਤਾ। ਬਾਰਡਰ ਦੀ ਜਿਹੜੀ ਰਾਖੀ ਵਾਸਤੇ ਕਿੰਨਾ ਖਰਚਾ ਹੋ ਰਿਹਾ ਹੈ, ਉਹਦੇ ਵਾਸਤੇ ਕੋਈ ਪੈਸਾ ਨਹੀਂ ਦੇ ਰਹੇ। ਔਰ ਭਾਰਤੀ ਜਨਤਾ ਪਾਰਟੀ ਦੇ ਆਗੂ ਅੱਜ ਮਗਰਮੱਛ ਵਾਲੇ ਹੰਝੂ ਬਹਾ ਰਹੇ ਨੇ ਔਰ ਇਹ ਅਡਾਨੀ ਅੰਬਾਨੀਆਂ ਨੂੰ ਸਹੂਲਤਾਂ ਦੇਣ ਵਾਸਤੇ ਸਿਰਫ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜਿਹੜੇ ਆਮ ਕਿਰਤੀ ਲੋਕ ਨੇ, ਸਾਡੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਡੇ ਵਪਾਰੀ ਨੇ, ਉਹਨਾਂ ਛੋਟੇ ਵਪਾਰੀਆਂ ਪ੍ਰਤੀ ਇਹਨਾਂ ਦਾ ਕੋਈ ਹਿੱਤ ਨਹੀਂ। ਇਹ ਵੱਡੇ ਕਾਰਪੋਰੇਟ ਨੂੰ ਪਾਲਣ ਵਾਲੀ ਸਰਕਾਰ ਹੈ ਔਰ ਇਹਦਾ ਨਤੀਜਾ ਇਹ ਹੈ ਕਿ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਤਕਰੀਬਨ ਪੱਚੀ ਲੱਖ ਕਰੋੜ ਰੁਪਈਆ ਇਹਨਾਂ ਨੇ ਵੱਡੇ ਕਾਰਪੋਰੇਟ ਦਾ ਜਿਹੜਾ ਕਰਜ਼ਾ ਉਹ that clear ਕਰਤਾ, ਮਾਫ ਕਰਤਾ। ਔਰ ਸਾਡੇ ਪੰਜਾਬ ਨੂੰ ਤਾਂ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਬਾਨਵੇਂ ਹਜ਼ਾਰ ਹੈ, ਸਾਡੇ ਪੰਜਾਬ ਦੇ ਮਜ਼ਦੂਰਾਂ ਦਾ ਕਰਜ਼ਾ ਪੰਜ ਹਜ਼ਾਰ ਕਰੋੜ ਹੈ, ਉਹ ਵੀ ਨਹੀਂ ਮਾਫ ਕੀਤਾ।
ਤੇ ਝੋਨੇ ਦੀ ਖਰੀਦ ਕੇ ਮੁਕੰਮਲ ਪ੍ਰਬੰਧ ਹੋ ਗਏ ਜੀ? ਕਿਸ ਤਰ੍ਹਾਂ ਹੋਗਾ?
ਹਾਂ ਜੀ ਹਾਂ, ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ, ਹਰ ਪਾਸੇ ਸਾਡੀਆਂ ਸਾਰੀਆਂ ਡਿਊਟੀਆਂ ਲੱਗੀਆਂ ਜਾ ਚੁੱਕੀਆਂ ਨੇ ਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਸਾਡੇ ਕਿਸਾਨ ਭਰਾਵਾਂ ਨੂੰ, ਨਾ ਆੜ੍ਹਤੀ ਭਰਾਵਾਂ ਨੂੰ ਕਿਸੇ ਲੈਵਲ ਤੇ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ। ਔਰ ਮਜ਼ਦੂਰ ਭਰਾਵਾਂ ਵਾਸਤੇ ਵੀ ਇਹ ਖੁਸ਼ੀ ਦੀ ਗੱਲ ਹੈ ਕਿ ਅਸੀਂ ਕੱਲ੍ਹ ਹੀ ਫੈਸਲਾ ਕੀਤਾ ਕਿ ਉਹਨਾਂ ਦੀ ਜਿਹੜੀ ਮਜ਼ਦੂਰੀ ਹੈ ਉਹ ਦਸ ਪਰਸੈਂਟ ਵਧਾਈ ਹੈ। ਸਾਰੀਆਂ ਮਜ਼ਦੂਰ ਜਥੇਬੰਦੀਆਂ ਦੀ ਇਹੀ ਮੰਗ ਸੀ, ਅਸੀਂ ਹੰਡਰਡ ਪਰਸੈਂਟ ਉਹਨਾਂ ਦੀ ਮੰਗ ਪੂਰੀ ਕੀਤੀ ਹੈ।
ਠੀਕ ਹੈ ਸਰ।
ਨੇ ਐਤਕੀ ਅਸੀਂ ਨੇ ਮਾਨ ਸਾਹਿਬ ਨੇ ਤਿੰਨ ਮੈਂਬਰਾਂ ਦੀ ਕੈਬਨਿਟ ਮੰਤਰੀਆਂ ਦੀ ਕਮੇਟੀ ਬਣਾਈ ਹੈ ਤਾਂ ਕਿ ਪਿਛਲੇ ਸਾਲ ਜਿਸ ਤਰ੍ਹਾਂ ਜੀਰੀ ਚੱਕਣ ਦੇ ਵਿੱਚ ਪ੍ਰੋਬਲਮ ਆਈ ਸੀਗੀ ਉਹ ਨਾ ਆਵੇ ਔਰ ਉਹਦੇ ਵਾਸਤੇ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਪਰੰਤੂ ਮੈਂ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਜਿੰਨੀ ਗੋਦਾਮਾਂ ਦੇ ਵਿੱਚ ਮਾਲ ਪਿਆ ਚਾਵਲ ਮਿਲਿੰਗ ਹੋਣ ਤੋਂ ਬਾਅਦ ਔਰ ਜਿੰਨਾ ਮਾਲ ਸ਼ੈਲਰਾਂ 'ਚ ਪਿਆ ਉਹਨੂੰ ਜਲਦੀ ਤੋਂ ਜਲਦੀ ਚੁਕਵਾਉਣ, ਕਿਉਂਕਿ ਸਾਰਾ ਮਾਲ ਐਫ ਸੀ ਆਈ ਦੀ ਪ੍ਰੋਪਰਟੀ ਹੈ, ਕੇਂਦਰ ਸਰਕਾਰ ਦੀ ਪ੍ਰੋਪਰਟੀ ਹੈ। ਪੰਜਾਬ ਦੇ ਜਿਹੜੇ ਗੋਦਾਮ ਨੱਕੋ ਨੱਕ ਭਰੇ ਪਏ ਨੇ। ਅਸੀਂ ਮੋਦੀ ਸਾਹਿਬ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਉਹ ਮਾਲ ਚੁਕਵਾਉਣ ਤਾਂ ਕਿ ਪੈਡੀ ਸੀਜ਼ਨ ਦੇ ਵਿੱਚ ਜੀਰੀ ਖਰੀਦਣ ਤੋਂ ਬਾਅਦ, ਮਿਲਿੰਗ ਤੋਂ ਬਾਅਦ ਸਾਡੇ ਆੜ੍ਹਤੀ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਮਾਲ ਰੱਖਣ ਦੇ ਵਿੱਚ ਔਰ ਖਰੀਦ ਫਰੋਖਤ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਚੇਅਰਮੈਨ ਸਾਹਿਬ, ਜਿਸ ਤਰ੍ਹਾਂ
ਮੈਂ ਸਹਿਮਤ ਹਾਂ। ਸਾਨੂੰ ਸਮੱਸਿਆ ਕਿੱਥੇ ਆ ਰਹੀ ਹੈ ਕਿ ਕੇਂਦਰ ਦੀ ਹੀ ਮੋਦੀ ਸਰਕਾਰ ਨੇ ਸਾਡਾ ਤਕਰੀਬਨ ਨੌ ਹਜ਼ਾਰ ਕਰੋੜ ਰੁਪਇਆ ਹੋ ਗਿਆ ਰੂਰਲ ਡਿਵੈਲਪਮੈਂਟ ਦਾ ਫੰਡ, ਜਿਹੜਾ ਸਾਰੀਆਂ ਲਿੰਕ ਰੋਡ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ, ਮੰਡੀਆਂ ਦੀ ਡਿਵੈਲਪਮੈਂਟ ਵਾਸਤੇ ਕੰਮ ਆਉਣਾ, ਮੰਡੀਆਂ ਦੇ ਫੜ ਬਣਨੇ ਨੇ, ਸ਼ੈੱਡ ਬਣਨੇ ਨੇ, ਹੋਰ ਸਹੂਲਤਾਂ ਮੰਡੀ ਦੇ ਵਿੱਚ ਜੋ ਮਿਲਣੀਆਂ ਨੇ ਉਹ ਉਸੇ ਪੈਸੇ ਨਾਲ ਮਿਲਣੀਆਂ ਨੇ। ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮੋਦੀ ਸਾਹਿਬ ਨੇ ਸਾਡਾ ਉਹ ਪੈਸਾ ਵੀ ਰੋਕ ਰੱਖਿਆ ਔਰ ਸਾਨੂੰ ਕੋਈ ਵੀ ਪੈਕੇਜ ਪੰਜਾਬ ਸਰਕਾਰ ਨੂੰ ਨਹੀਂ ਦਿੱਤਾ। ਇਸ ਦੇ ਬਾਵਜੂਦ ਅਸੀਂ ਤਕਰੀਬਨ ਨਾਬਾਰਡ ਤੋਂ ਕੁਝ ਪੈਸੇ ਲੈ ਕੇ ਅਠਾਰਾਂ ਸੌ ਕਰੋੜ ਦਾ ਲੋਨ ਕਰਵਾਇਆ ਉਹਦੇ ਨਾਲ ਅਸੀਂ ਲਿੰਕ ਰੋਡ ਦੀ ਮੁਰੰਮਤ ਕਰਵਾ ਰਹੇ ਹਾਂ। ਬਹੁਤ ਜਲਦੀ ਸਾਰੇ ਪੰਜਾਬ 'ਚ ਜਿਹੜੀਆਂ ਪਿਛਲੇ ਨੌਂ ਸਾਲਾਂ ਤੋਂ ਸੜਕਾਂ ਨਹੀਂ ਬਣੀਆਂ, ਉਹਨਾਂ ਦੀ ਮੁਰੰਮਤ ਦੇ ਕੰਮ ਚਾਲੂ ਹੋ ਜਾਣਗੇ ਔਰ ਠੇਕੇ ਇਹਦੇ ਦਿੱਤੇ ਜਾ ਚੁੱਕੇ ਨੇ, ਸਾਰੇ ਟੈਂਡਰ ਖੁੱਲ੍ਹ ਚੁੱਕੇ ਨੇ।
ਪੰਜਾਬ ਦੇ ਵਿੱਚ ਜਿਹੜੇ ਕੈਂਪ।